ਹਾਂਜੀ।
ਮੈਂ ਤਾਂ ਕਹਿੰਦਾ ਜਿਹਦੇ ਘਰ 25 ਲੱਖ ਦੀ ਕਾਰ ਖੜੀ ਆ, ਉਹ 2 ਰੁਪਈਏ ਦੀ ਬ੍ਰੈਡ ਕਾਹਤੇ ਫ੍ਰੀ ਲਈ ਜਾਂਦਾ?
ਬਿਲਕੁਲ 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 ਭਾਜੀ।
ਉਹਦੇ ਅੰਦਰ ਕਿਉਂ ਨਹੀਂ ਅਣਖ ਆਉਂਦੀ ਵੀ ਖਬਰਦਾਰ ਜੇ ਸਾਡੇ ਇੱਥੇ ਰੋਟੀ ਲੈ ਕੇ ਆਏ?
ਸਹੀ ਹੈ ਜੀ, ਸਹੀ ਹੈ ਜੀ। ਬਾਕੀ ਭਾਜੀ,
ਚੱਕ ਕੇ ਟਰੈਲੀਆਂ ਟਰੂਲੀਆਂ ਵਾਲਿਆਂ ਨੂੰ ਬਾਹਰ ਮਾਰੋ ਪਿੰਡ ਤੋਂ ਵੀ ਭਾਈ ਜਾ ਕੇ ਉੱਥੇ ਜਿਹੜੇ ਗਰੀਬਾਂ ਦੇ ਵੰਡੋ ਜਾ ਕੇ, ਸਾਨੂੰ ਕਾਹ ਦੇਣ ਲੱਗੇ ਹੋ?
ਹਾਂਜੀ ਹਾਂਜੀ ਹਾਂਜੀ। ਬਾਕੀ ਸੁਣ ਸੁਣ ਕੇ ਭਾਜੀ ਜਿਵੇਂ ਅਕਲ ਆਉਂਦੀ ਹੈ। ਆ ਵੀਰ ਨੂੰ ਵੀ ਸਲਾਹ ਹੈ, ਸਾਰਾ ਪ੍ਰੋਗਰਾਮ ਸੁਣ ਲਵੇ, ਕੋਈ ਸਵਾਲ ਨਹੀਂ ਖੜਾ ਹੋਣਾ। ਇਸ ਭੀੜ ਦੇ ਵਿੱਚੋਂ ਨਿਕਲ ਜਾਏਗਾ ਜੇ ਤੇਰੇ 'ਚ ਕੋਈ ਹੋਈ ਤਾਂ ਅਕਲ ਦੀ ਗੱਲ, ਜੇ ਗਿਆਨ ਦੀ ਗੱਲ ਹੋਈ ਤੇ ਜੇ ਗੁਰਦੁਆਰੇ।
ਉਹ ਨਹੀਂ ਜੀ, ਪੰਜਾਬੀਆਂ ਨੂੰ ਨਹੀਂ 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 ਨਹੀਂ, ਇਹ ਤਾਂ ਇਹ ਚੀਜ਼ ਲਈ ਤਾਂ ਬਹੁਤ ਸਾਡੀਆਂ ਪੀੜ੍ਹੀਆਂ ਲੱਗਣੀਆਂ ਆ, ਕਿਉਂਕਿ ਇਹਦੇ ਤੇ ਤਾਂ ਮੈਂ ਨਾ ਜਿੰਨਾ ਬ੍ਰੇਨ ਦੇ ਬਾਰੇ, ਮਾਈਂਡ ਦੇ ਬਾਰੇ ਪੜ੍ਹਦਾ ਆ,
ਹਾਂਜੀ
ਉਨਾ ਜ਼ਿਆਦਾ, ਹਾਲਾਂਕਿ ਮੈਨੂੰ ਘੱਟੋ ਘੱਟ 25 ਸਾਲ ਹੋ ਗਏ
ਜੀ।
ਇੰਨੀਆਂ ਕਿਤਾਬਾਂ ਗੂਗਲ ਤੋਂ, YouTube ਤੋਂ, ਕਿੰਨੇ ਸਾਈਕੋਲੋਜਿਸਟਾਂ ਨਾਲ ਵੈਸੇ ਮੇਰੀ ਗੱਲ ਹੋਈ ਆ। ਮੈਨੂੰ ਉੱਦਾਂ ਲੋੜ ਨਹੀਂ ਹੁੰਦੀ, ਪਰ ਮੈਂ ਵੈਸੇ ਹੀ ਇੱਦਾਂ ਜਿੱਦਾਂ ਹੁਣ ਕਿਸੇ ਨਾਲ ਅਪੁਆਇੰਟਮੈਂਟ ਲੈ ਕੇ ਘੰਟਾ ਘੰਟਾ ਮੈਂ ਸਵਾਲ ਪੁੱਛਦਾ ਰਹਿੰਦਾ ਹੁੰਦਾ।
ਵਾਹ ਜੀ ਵਾਹ।
ਪਰ ਜਿੰਨਾ ਜਿੰਨਾ ਜ਼ਿਆਦਾ ਮੈਂ ਇਹਨੂੰ ਦੇਖ ਰਿਹਾ ਨਾ ਨੇੜਿਓਂ,
ਜੀ
ਉਨਾ ਮੈਨੂੰ ਲੱਗਦਾ ਵੀ ਅਜੇ ਜੇ ਮੇਰੇ ਕੋਲ ਜ਼ਿੰਦਗੀ ਹੋਵੇ।
ਜੀ।
ਮੈਂ ਨਾ ਇੱਕ ਦਿਨ ਇੱਥੇ ਇੱਕ ਪੋਸਟ ਪੜ੍ਹਦਾ ਸੀ, ਉਹ ਕਹਿੰਦੇ ਇੱਕ ਬੰਦਾ ਬਿਜ਼ਨਸਮੈਨ ਸੀ, ਮਰ ਗਿਆ ਉਹ,
ਜੀ।
ਤੇ ਉਹ ਆਪਣੀ ਪ੍ਰਾਪਰਟੀ, ਆਪਣੇ ਪੈਸੇ ਜਿਹੜੇ ਅਕਾਊਂਟ ਦੇ ਵਿੱਚ ਛੱਡ ਕੇ ਗਿਆ ਨਾ, ਇੱਕ ਫੈਮਿਲੀ ਦਾ ਟਰਸਟ ਬਣਾਤਾ ਉਹਨੇ।
ਜੀ।
ਫੈਮਿਲੀ ਦਾ ਟਰਸਟ ਦਾ ਅਕਾਊਂਟ ਬਣਾ ਕੇ ਉਹਦੇ 'ਚ ਸਾਰੇ ਪੈਸੇ ਰੱਖ ਕੇ ਤੇ ਆਪਣੀ ਵਿਲ ਵਿੱਚ ਲਿਖ ਦਿੱਤਾ, ਉਹਦੇ ਫੈਮਿਲੀ ਦੇ 15 ਮੈਂਬਰ ਆ ਕੁੱਲ।
ਓਕੇ।
ਮੰਨ ਲਓ ਵਾਈਫ ਆ, ਉਹਦੇ ਦੋ ਭਰਾ ਹੋਣਗੇ, ਉਹਨਾਂ ਦੇ ਨਿਆਣੇ ਆ, ਉਹਦੇ ਆਪਣੇ ਮੁੰਡੇ ਆ, ਭਰਾ ਦੇ ਮੁੰਡੇ ਦਾ ਕੁੱਲ 15 ਜੀ ਆ ਉਹਦੇ, ਜਾਂ 20 ਜੀ ਆ।
ਹਾਂਜੀ। ਹਾਂਜੀ।
ਉਹਦੇ ਵਿੱਚ ਉਹਨੇ ਕਰ ਦਿੱਤਾ ਵੀ ਇਹਨਾਂ ਨੂੰ ਮਹੀਨੇ ਦੀ ਮਹੀਨੇ ਇੰਨੇ ਪੈਸੇ ਮਿਲੀ ਜਾਣ।
ਠੀਕ ਹੈ ਜੀ।
ਹੁਣ ਜਿੰਨੇ ਉਹਦੇ ਜੀ ਆ ਨਾ,
ਹਾਂਜੀ।
ਜੇ ਇੱਕ ਮਹੀਨੇ ਦਾ 2.5 ਲੱਖ ਅਮਰੀਕਨ ਡਾਲਰ ਉਹ ਕਢਾਉਣ
ਹਾਂਜੀ।
ਖਰਚੇ ਲਈ,
ਹਾਂਜੀ।
ਤਾਂ 1750 ਸਾਲ ਜੋਗੇ ਪੈਸੇ ਆ ਉੱਥੇ।
ਠੀਕ ਆ।
ਜੋੜ ਜੋੜ ਆ ਗਿਆ ਗੇੜ 'ਚ। ਫੈਮਿਲੀ ਦਾ ਇੱਕ ਬੰਦਾ 2.5 ਲੱਖ ਡਾਲਰ ਮਹੀਨੇ ਦਾ ਕਢਾ ਲਵੇ,
2.5 ਲੱਖ ਡਾਲਰ ਕਢਾਵੇ।
ਇੱਕ ਮੈਂਬਰ।
ਹਾਂਜੀ।
ਜੇ ਮੰਨ ਲਓ ਅਸੀਂ 10 ਜਣੇ ਆ, 2.5-2.5 ਲੱਖ ਡਾਲਰ ਹਰੇਕ ਮਹੀਨੇ ਕਢਾਈ ਜਾਂਦੇ ਆ।
ਹਾਂਜੀ।
ਇੱਕ ਸਾਲ ਦੇ ਵਿੱਚ ਹੁਣ 2.5 ਦੇ ਹਿਸਾਬ ਨਾਲ 2 ਛਿੱਕੇ 12, ਮੰਨ ਲਓ 6 ਲੱਖ ਡਾਲਰ, ਨਹੀਂ 5 ਪੰਜੂ ਛਿੱਕਾ 3 ਮਿਲੀ 30 ਲੱਖ ਡਾਲਰ ਸਾਲ ਦਾ ਕਢਾ ਲਊਗਾ ਬੰਦਾ
ਹੈਲੋ। ਹਾਂਜੀ। 30 ਲੱਖ, ਹਾਂਜੀ।
ਇੱਕ ਜਣਾ।
ਹਾਂਜੀ।
ਤੇ 1750 ਸਾਲ,
ਜੀ।
1750 ਸਾਲ
ਹਾਂਜੀ।
ਬੰਦਾ ਵੱਧ ਤੋਂ ਵੱਧ ਇੱਕ ਬੰਦਾ 100 ਸਾਲ ਜੀਊਗਾ।
ਬਿਲਕੁਲ 100।
1750 ਸਾਲ ਜੋਗੇ ਪੈਸੇ ਆ ਉੱਥੇ ਪਏ।
ਠੀਕ ਹੈ ਜੀ।
ਹੁਣ ਮੈਂ ਨਾ ਜਦੋਂ ਇੱਦਾਂ ਸੋਚਦਾ ਸੀ, ਮੈਨੂੰ ਲੱਗਿਆ ਵੀ ਜੇ 1200-1300 ਸਾਲ ਜ਼ਿੰਦਗੀ ਹੋਵੇ
ਜੀ।
ਫਿਰ ਉਹ ਗੱਲ ਗੇੜ ਚ ਆਉਣੀ ਆ, ਫਿਰ ਸਿੱਖੀ ਜਾਣੀ ਆ।
ਜੀ ਜੀ ਜੀ।
ਵੀ ਆਪਣੇ ਆਪ ਨੂੰ ਤੁਸੀਂ ਜਾਣੀ ਜਿਹੜਾ ਬ੍ਰੇਨ ਆ ਨਾ, ਜਿਹਨੂੰ ਅਸੀਂ ਕਹਿੰਦੇ ਆ,
ਜੀ।
ਇਹ ਕਿਸੇ ਵੀ ਉਮਰ ਦੇ ਵਿੱਚ ਇਹਨੂੰ ਜੋ ਵੀ ਸਿਖਾਉਣਾ ਚਾਹੁੰਦੇ ਆ ਤੁਸੀਂ ਸਿਖਾ ਸਕਦੇ ਆ।
ਹਾਂਜੀ, ਸਿਖਾ ਸਕਦੇ।
ਇਹ ਹੋ ਸਕਦਾ ਵੀ ਮੈਂ ਕ੍ਰਿਕਟ ਨਾ ਖੇਲ ਸਕਾਂ, ਪਰ ਉਸ ਲੈਵਲ ਤੇ ਬਿਜ਼ਨਸ ਕਰ ਲਵਾਂ ਮੈਂ,
ਹੂੰ। ਹਾਂ, ਬਿਲਕੁਲ ਜੀ।
ਉਹਦੀ ਟ੍ਰੇਨਿੰਗ ਲਈ ਜਾ ਸਕਦੀ ਆ।
ਬਿਲਕੁਲ ਜੀ।
ਪਰ ਉਹ ਜਿਹੜੀਆਂ ਟ੍ਰੇਨਿੰਗ ਲੈਣੇ ਵਾਲੀਆਂ ਚੀਜ਼ਾਂ ਉਹ ਸਮਝਣ ਨੂੰ ਅਜੇ ਜਿਹੜਾ ਸਾਡਾ ਲੈਵਲ ਆ, ਸਾਨੂੰ ਸ਼ਾਇਦ ਕਈ ਸੌ ਸਾਲ ਲੱਗਣੇ ਆ।
ਕਈ ਸੌ ਸਾਲ ਲੱਗਣੇ, ਸਹੀ ਗੱਲ ਹੈ ਜੀ।
ਹੁਣ ਜਿਹੜੇ ਜਿਹੜੇ ਬੰਦੇ ਅਜੇ ਇਹਦੇ ਬਾਰੇ ਇੱਦਾਂ ਸੋਚਣਾ ਹੀ ਨਹੀਂ ਲੱਗੇ, ਜਿਨ੍ਹਾਂ ਨੂੰ ਸਿੰਪਲ ਗੱਲ ਨਹੀਂ ਪਤਾ ਲੱਗਦੀ ਭਈ ਜਦੋਂ ਕੋਈ ਮਰੀਜ਼ ਆਉਂਦਾ ਨਾ,
ਹੂੰ ਜੀ। ਹਾਂਜੀ।
ਉਦੋਂ ਡਾਕਟਰ ਨਾ ਬਣੋ ਇੱਕਦਮ,
ਡਾਕਟਰ ਨਾ ਬਣੋ।
ਉਦੋਂ ਚੁੱਪ ਰਹੋ, ਉਦੋਂ ਇਹ ਕਹੋ ਵੀ ਮੈਂ ਮਾਹਰ ਨਹੀਂ ਹੈਗਾ, ਮੈਨੂੰ ਪਤਾ ਨਹੀਂ।
ਹੂੰ। ਜੀ।
ਜਿੱਦਣ ਨਾ ਕਿਤੇ ਆਫਤ ਆਈ ਤੇ ਪੰਜਾਬੀਆਂ ਦੀ ਬਹੁ ਗਿਣਤੀ ਨੇ ਇਹ ਕਹਿ ਦਿੱਤਾ ਕਿ ਸਾਡੇ ਕੋਲ ਵਾਧੂ ਨਹੀਂ ਹੈਗਾ ਦੇਣ ਲਈ,
ਹਾਂਜੀ। ਹੂੰ।
ਅਸੀਂ ਨਹੀਂ ਦੇ ਸਕਦੇ,
ਹੂੰ, ਬਿਲਕੁਲ।
ਠੀਕ ਹੈ, ਅਜੇ ਮੈਨੂੰ ਤਾਂ ਇਹ ਪੈਸੇ ਦੀ ਕੁੜੀ ਦੇ ਵਿਆਹ ਲਈ ਲੋੜ ਆ, ਮੈਂ ਤੁਹਾਨੂੰ ਕਿੱਦਾਂ ਦੇ ਦਿਆਂ।
ਲੋੜ। ਹੂੰ, ਸਹੀ ਹੈ ਜੀ।
ਉਦਣ ਸਮਝ ਲਿਓ ਤਰੱਕੀ ਹੋਣੀ ਸ਼ੁਰੂ ਹੋਊਗੀ।
ਬਿਲਕੁਲ।
ਉਦਣ ਸੋਚਾਂਗੇ ਵੀ ਔਕਾਤ ਦੇ ਵਿੱਚ ਆ ਗਏ ਹੁਣ ਅਸੀਂ,
ਔਕਾਤ ਵਿੱਚ ਆ ਗਏ, ਸਹੀ ਹੈ ਜੀ।
ਹੁਣ ਹੈਸੀਅਤ ਮੁਤਾਬਕ ਫੇਰ ਇੱਦਾਂ ਹੋਊਗਾ, ਬੰਦਾ ਕਹਿੰਦਾ ਚੱਲ ਠੀਕ ਹੈ ਜੀ, ਮੈਂ 1000 ਕੁ ਰੁਪਈਆ ਮੈਂ ਕੱਢ ਦਿੰਦਾ,
ਜੀ।
ਠੀਕ ਹੈ, ਪਰ ਚਲੋ ਕੋਈ ਨਹੀਂ ਜੀ, ਬਰਾਤੀ 200 ਬਰਾਤੀ ਆਉਣਾ ਸੀਗਾ
ਹਾਂਜੀ।
ਵੀ ਸਾਡੀ ਗੱਲ ਹੋ ਗਈ, ਉਹ ਕਹਿੰਦੇ 100 ਲੈ ਆਵਾਂਗੇ ਅਸੀਂ ਵੀ ਕਿਉਂਕਿ ਇੱਥੇ ਨੁਕਸਾਨ ਹੋਇਆ ਆ, ਵੀ ਜਿਹੜਾ ਖਾਣੇ ਤੇ ਸੀ ਆ 2 ਲੱਖ ਅਸੀਂ ਖਾਣੇ ਦਾ ਬਚਾ ਲਿਆ ਆ, ਉਹ ਅਸੀਂ ਕੱਢ ਦਿੰਦੇ ਹਾਂ।
ਹੂੰ ਜੀ ਜੀ। ਵਾਹ। ਪਰ ਇਹ ਹੈ ਜੀ।
ਹਰੇਕ ਬੰਦਾ ਔਕਾਤ ਵਿੱਚ ਆ ਕੇ ਕਰੂਗਾ ਤੇ ਲੈਣੇ ਵਾਲਾ ਵੀ ਇੱਦਾਂ ਕਹੂਗਾ ਵੀ ਨਹੀਂ ਜੀ ਨਹੀਂ, ਮੈਨੂੰ ਤੁਸੀਂ ਨਹੀਂ, ਆਟੇ ਦੀ ਲੋੜ ਨਹੀਂ, ਮੈਨੂੰ ਇਹਦੀ ਲੋੜ ਨਹੀਂ, ਅਜੇ ਠੀਕ ਆ, ਅਜੇ ਤਾਂ ਪਾਣੀ ਵਗ ਰਿਹਾ ਗਲੀ ਵਿੱਚੋਂ। ਵੀ ਮੈਨੂੰ ਲੱਗਦਾ ਹਫ਼ਤੇ ਕੁ ਮੀਂਹ ਹਟ ਜਾਵੇ ਇੱਕ ਵਾਰੀ, ਹਫ਼ਤੇ ਕੁ ਬਾਅਦ ਜਦੋਂ ਪਾਣੀ ਗਲੀ ਚੋਂ ਘਟਿਆ, ਉਦੋਂ ਸਾਡੇ ਅੰਦਰ ਜਿਹੜਾ ਪਾਣੀ ਆ ਉਹਦੇ ਲਈ ਜੋ ਕੁਝ ਸਫਾਈ ਕਰਨੇ ਮੈਨੂੰ ਲੋੜ, ਇੱਕ ਦੋ ਬੰਦੇ ਭੇਜ ਦਿਓ, ਫਿਰ ਮੇਰਾ ਸਰ ਜਾਣਾ ਬਸ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਹਰੇਕ ਬੰਦਾ ਆਪਣੀ ਹੈਸੀਅਤ ਮੁਤਾਬਕ ਦੇਣ ਦੀ ਗੱਲ ਕਰੇ, ਹੈਸੀਅਤ ਮੁਤਾਬਕ ਲੈਣ ਦੀ ਗੱਲ ਕਰੇ।
ਸਹੀ ਗੱਲ। ਬਿਲਕੁਲ।
ਤੇ ਇਹ ਮਸਲਾ ਹੜ੍ਹਾਂ ਦਾ ਨਹੀਂ ਹੈਗਾ, ਮਸਲਾ ਇੱਦਾਂ ਨਹੀਂ ਪਾਣੀ ਦਾ ਨਹੀਂ ਹੈਗਾ, ਮਸਲਾ ਸਾਡੀ ਸਾਈਕੀ ਦਾ ਆ। ਜੇ ਉਹਦੇ ਤੇ ਨਾ ਅਸੀਂ ਕੰਮ ਕੀਤਾ ਫਿਰ ਕੰਗਾਲਾਂਗੇ, ਭਾਵੇਂ ਅਸੀਂ 1000 ਸਾਲ ਜੀ ਲਈਏ,
ਹਾਂਜੀ ਹਾਂਜੀ ਹਾਂਜੀ।
ਹਨਾ। ਜਦੋਂ ਕਿਰਦਾਰ ਨਹੀਂ ਤੁਹਾਡਾ ਉੱਚਾ ਹੁੰਦਾ, ਤੁਸੀਂ ਭਾਵੇਂ ਧਰਤੀ ਦੇ ਬਾਦਸ਼ਾਹ ਬਣ ਜਾਓ।
ਬਿਲਕੁਲ ਜੀ ਬਿਲਕੁਲ, ਬਾਦਸ਼ਾਹ ਬਣ ਜਾਓ ਭਾਵੇਂ, ਪਰ ਨਹੀਂ।
ਠੀਕ ਹੈ, ਐਵਰੇਜ ਉਹ ਕਹਿੰਦੇ ਕਈ ਯੂਨੀਵਰਸਿਟੀਆਂ ਨੇ ਇਕੱਠੀਆਂ ਹੋ ਕੇ
ਸਹੀ ਹੈ। ਹਾਂਜੀ।
ਮਨੁੱਖੀ ਦਿਮਾਗ ਦੇ ਉੱਤੇ ਸਰਵੇ ਕੀਤਾ।
ਜੀ।
ਮੰਨ ਲਓ 50,000 ਬੰਦੇ ਦਾ ਉਹਨੇ ਸਰਵੇ ਕੀਤਾ ਹੋਵੇ,
ਹਾਂਜੀ।
ਤੇ ਉਹਦੇ ਚੋਂ ਐਵਰੇਜ ਕੀ ਨਿਕਲਿਆ ਵੀ ਜੇ ਇੱਕ ਦਿਨ ਦੇ ਵਿੱਚ 20,000, 30,000, 40,000 ਥਾਟ ਬੰਦੇ ਦੇ ਅੰਦਰ ਆਉਂਦਾ, ਖਿਆਲ ਆਉਂਦਾ, ਜਿਹਨੂੰ ਉਹ ਪ੍ਰੋਸੈਸ ਕਰਦਾ।
ਹਾਂਜੀ।
ਤੇ ਉਹ ਹੈਰਾਨੀ ਇਹ ਹੋਈ ਆ ਵੀ ਉਹਦੇ ਵਿੱਚੋਂ ਜੇ ਕਿਸੇ ਨੂੰ 30,000 ਖਿਆਲ ਆਇਆ ਨਾ,
ਹਾਂਜੀ।
ਤੇ ਉਹ ਸਿਰਫ ਤਿੰਨ ਗੱਲਾਂ ਤੇ ਹੀ ਆਇਆ,
ਹਾਂਜੀ।
ਮਤਲਬ ਪੈਸਾ,
ਹਾਂਜੀ।
ਸਿਹਤ
ਹਾਂਜੀ।
ਤੇ ਰਿਲੇਸ਼ਨਸ਼ਿਪ।
ਬਿਲਕੁਲ ਜੀ।
ਮਤਲਬ ਤੀਵੀਂ,
ਹੂੰ।
ਤੀਵੀਂ ਲਈ ਬੰਦਾ
ਹਾਂਜੀ।
ਤੇ ਪੈਸਾ ਮੈਂ ਕਿੱਦਾਂ ਕਮਾਵਾਂ।
ਜੀ।
ਮਤਲਬ ਸਾਰਾ ਦਿਨ ਦਿਮਾਗ ਦੇ ਵਿੱਚ ਇਹੀ ਗੱਲ ਚੱਲੀ ਜਾਂਦੀ ਹੈ ਬਸ।
ਵਾਹ ਜੀ ਵਾਹ, ਧੰਨਵਾਦ ਭਾਜੀ।
ਇਹ ਹੋ ਸਕਦਾ ਆ, ਇਹ ਹੋ ਸਕਦਾ ਕਿਸੇ ਦਾ ਵਿਆਹ ਵਧੀਆ ਥਾਂ ਤੇ ਹੋ ਗਿਆ
ਹਾਂਜੀ।
ਤੇ ਉਹਦੇ ਕੋਲ ਰੋਟੀ ਪਾਣੀ ਠੀਕ ਆ, ਉਹਦੀ ਸਿਹਤ ਠੀਕ ਆ, ਤੇ ਉਹ ਜਿੰਨੇ ਖਿਆਲ ਆਉਂਦੇ ਪੈਸੇ ਲਈ ਆਉਂਦੇ ਆ। ਮਤਲਬ ਦਿਹਾੜੀ 'ਚ ਜੇ 50,000 ਚੀਜ਼ਾਂ ਹੋਈਆਂ, ਪਈ ਕਾਰ ਦੇ ਬਾਰੇ ਹੋਇਆ, ਫਿਰ ਤੇਲ ਜ਼ਿਆਦਾ ਲੱਗ ਗਿਆ, ਇੱਥੇ ਝਰੀਟ ਲੱਗ ਗਈ, ਕੰਮ ਤੇ ਘੰਟਾ ਘੱਟ ਲੱਗਾ, ਉਹ ਮੇਰੀ ਇਹ ਜੁੱਤੀ ਖਰਾਬ ਹੋ ਗਈ, ਗਰੋਸਰੀ ਲਿਆਉਣੀ ਪੈਣੀ ਆ, ਸਾਰਾ ਕੁਛ।
ਪੈਸੇ ਨਹੀਂ। ਹਾਂਜੀ। ਹਾਂਜੀ।
ਜਦ ਕਿ ਉਹ ਕਹਿੰਦੇ ਆ ਵੀ ਜੇ ਤੁਸੀਂ ਤੁਰਦੇ ਆ ਨਾ,
ਹਾਂਜੀ।
ਜੇ ਅੱਧਾ ਘੰਟਾ ਤੁਰਦੇ ਆ ਤਾਂ 5 ਮਿੰਟ ਪਿੱਛੇ ਨੂੰ ਤੁਰੋ।
ਠੀਕ ਹੈ ਜੀ।
ਮਤਲਬ ਜੋ ਦੇਖਦੇ ਆ, ਜੋ ਪੜ੍ਹਦੇ ਆ, ਹੁਣ ਜੇ ਹੋਰ ਕੁਛ ਨਹੀਂ ਕਰ ਹੁੰਦਾ 100 ਤੱਕ ਉਲਟੀ ਗਿਣਤੀ ਕਰੋ।
ਹਾਂਜੀ। ਹੂੰ।
ਮਤਲਬ ਬ੍ਰੇਨ ਨੂੰ ਕੁਛ ਹੋਰ ਦਿਓ,
ਹੋਰ ਦਿਓ।
ਜਿਹੜਾ ਰੂਟੀਨ ਵਿੱਚ ਕਰਦੇ ਆ ਉਹ ਤੋਂ ਵੱਖਰਾ। ਫਿਲਮਾਂ ਦੇਖਣ ਦਾ, ਜੋ ਅਸੀਂ ਪੜ੍ਹਦੇ ਆ ਉਹ ਤੋਂ ਕੁਛ ਵੱਖਰਾ ਕਰੋ।
ਵੱਖਰਾ।
ਖਾਣਾ ਆ ਵੱਖਰੀ ਤਰ੍ਹਾਂ ਦਾ ਖਾਓ।
ਹੂੰ।
ਤੁਸੀਂ ਬਾਜ਼ਾਰ ਜਾਂਦੇ ਆ ਰੋਜ਼ ਇੱਕੋ ਹੀ ਥਾਂ ਨਾ ਜਾਓ, ਵੱਖਰੀ ਥਾਂ ਤੇ ਜਾਓ,
ਵੱਖਰੀ ਥਾਂ ਤੇ ਜਾਓ।
ਲੋਕਾਂ ਨੂੰ ਵੱਖਰਿਆਂ ਨੂੰ ਮਿਲੋ।
ਜੀ। ਹਾਂਜੀ।
ਜਿਹੜਾ ਬ੍ਰੇਨ ਆ ਉਹਦਾ ਮੇਨ ਕੰਮ ਜਿਹੜਾ ਆ ਨਾ, ਉਹ ਪ੍ਰੋਬਲਮਾਂ ਨੂੰ ਸੋਲਵ ਕਰਨ ਦਾ ਆ।
ਜੀ।
ਉਹਨੂੰ ਜਿਹੜਾ ਮੈਥ ਆ ਸਾਨੂੰ ਪੜ੍ਹਾਇਆ ਜਾਂਦਾ, ਇਸ ਕਰਕੇ ਪੜ੍ਹਾਇਆ ਜਾਂਦਾ ਸੀ ਬਚਪਨ ਵਿੱਚ,
ਹਾਂਜੀ।
ਅਲਜਬਰਾ, ਜਿਓਮੈਟਰੀ, ਵੀ ਉਹ ਵੱਖਰੇ ਵੱਖਰੀਆਂ ਤਰੀਕਿਆਂ ਨਾਲ ਦੇਖ ਦੇਖ ਕੇ ਪ੍ਰੋਬਲਮਾਂ ਨੂੰ ਸੋਲਵ ਕਰਨ ਦਾ ਆਦੀ ਹੋਵੇ, ਤਾਂ ਕਿ ਜਦੋਂ ਕੋਈ ਵਿਪਤਾ ਪਵੇ ਉਹ Panic ਨਾ ਹੋਵੇ,
ਹਾਂਜੀ।
ਉਹ ਸ਼ਾਂਤ ਰਹੇ। ਬਸ ਇੱਦਾਂ ਇੱਦਾਂ ਪ੍ਰੋਬਲਮ ਹੋਈ ਆ, ਰਿਐਕਸ਼ਨ ਹੋਵੇ, ਅੱਛਾ ਹੁਣ ਕੀ ਕਰਨਾ ਆਪਾਂ।
ਹਾਂਜੀ।
ਇਹ ਪ੍ਰਾਪਤੀ ਹੈ ਜ਼ਿੰਦਗੀ ਦੀ, ਇਹ ਆ ਤੁਹਾਡਾ ਬ੍ਰਹਮ ਗਿਆਨ।
ਬ੍ਰਹਮ ਗਿਆਨ ਜੀ, ਹਾਂਜੀ ਹਾਂਜੀ।
ਜਿੱਦਣ ਸਾਨੂੰ ਕਿਸੇ ਮੁਸ਼ਕਲ ਆਈ ਤੇ ਅੰਦਰੋਂ ਰਿਐਕਸ਼ਨ ਇਹ ਆ ਗਿਆ ਨਾ ਵੀ ਹੁਣ ਕੀ ਕਰੀਏ,
ਵਾਹ।
ਸਮਝ ਲਿਓ ਤੁਸੀਂ ਸਵਰਗ ਵਿੱਚ ਬੈਠੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਉਹ ਕਾਹਤੇ ਹੋਇਆ ਆ, ਕਿਹਨੇ ਕੀਤਾ ਆ, ਕੀ ਨੁਕਸਾਨ ਹੋ ਗਿਆ, ਪੈਸੇ ਦੀ ਭਰਪਾਈ ਕਿੱਦਾਂ ਹੋਣੀ ਆ, ਸਾਰਾ ਕੁਝ ਪਿੱਛੇ,
ਹਾਂਜੀ। ਸਹੀ ਗੱਲ ਹੈ।
ਹੁਣ ਕੀ ਕੀਤਾ ਜਾਵੇ। ਉੱਧਰ ਰਿਸ਼ਤੇ ਵੀ ਬਚਣੇ ਆ ਸਾਡੇ।
ਹਾਂਜੀ। ਹਾਂਜੀ।
ਠੀਕ ਹੈ, ਸਾਨੂੰ ਬੰਦੇ ਦੀ ਕਦਰ ਪੈਸੇ ਨਾਲੋਂ ਵੱਧ ਕੇ ਹੋਣ ਲੱਗ ਪੈਣੀ ਆ।
ਹੂੰ, ਬਿਲਕੁਲ।
ਜਦੋਂ ਨਾ ਮੈਂ ਉਹ ਗੱਲ ਪੜ੍ਹੀ ਤਾਂ ਮੈਨੂੰ ਫੇਰ ਸਮਝ ਆਈ ਕਿ ਇਹਨਾਂ ਮੁਲਕਾਂ 'ਚ ਆ ਕੇ ਜਿਨ੍ਹਾਂ ਨੂੰ 40 50 50 ਸਾਲ ਹੋ ਗਏ ਜੀਂਦਿਆਂ ਨੂੰ,
ਹਾਂਜੀ।
ਅਮਰੀਕਾ ਦੇ ਵਿੱਚ ਉਹ ਬੰਦਿਆਂ ਨਾਲ ਵੀ ਮੇਰੀ ਗੱਲ ਹੋਈ ਆ ਜਿਨ੍ਹਾਂ ਕੋਲ 20-20 ਹਜ਼ਾਰ ਏਕੜ ਜ਼ਮੀਨ ਆ।
ਠੀਕ ਹੈ ਜੀ।
ਜੇ ਨਾ ਤੁਸੀਂ ਕਿਤੇ ਜਾ ਕੇ ਉਹਨਾਂ ਦੇ ਘਰਾਂ 'ਚ ਹਫ਼ਤਾ ਰਹਿ ਕੇ ਆਵੋ,
ਹਾਂਜੀ।
ਉਹਨਾਂ ਦੀ ਰੂਟੀਨ, ਉਹਨਾਂ ਨੂੰ ਵੈਸੇ ਇੱਦਾਂ ਹੋਵੇ ਵੀ ਮੈਂ ਰੂਟੀਨ ਦੇ ਨਾਲ ਤੁਹਾਡੇ ਘਰ 'ਚ ਰਹਿਣਾ,
ਹੂੰ।
ਵੀ ਕਿੱਦਾਂ ਉਹ ਰਾਤ ਨੂੰ ਇੱਦਾਂ ਖਾਣਾ ਪੀਣਾ ਖਾ ਕੇ ਸੌਂ ਗਏ, ਸਵੇਰੇ ਉੱਠੇ, ਕੰਮ ਕੀ ਕਰਦੇ, ਗੱਲਾਂ ਬਾਤਾਂ ਆਪਸ ਵਿੱਚ ਹੀ ਕੀ ਕਰਦੇ ਆ, ਤੁਸੀਂ ਕਹੋਗੇ ਵੀ ਐਦੋਂ ਵੱਡਾ ਨਰਕ ਵੀ ਹੋ ਸਕਦਾ ਕੋਈ?
ਜੀ। ਵਾਹ।
ਐਵਰੇਜ ਪੰਜਾਬੀਆਂ ਦੇ ਵਿੱਚ
ਠੀਕ ਹੈ ਜੀ।
ਕਿੰਨੀ ਬੇਵਸਾਹੀ ਇੱਕ ਦੂਜੇ ਦੇ ਨਾਲ। ਸਭ ਤੋਂ ਸਾਡੇ ਮਾਈਂਡ ਦੀ ਜਿਹੜੀ ਨਾ ਸਭ ਤੋਂ ਭੈੜੀ ਹਾਲਤ ਆ, ਸਿਚੁਏਸ਼ਨ ਆ ਸਾਡੀ, ਉਹ ਬੇਵਸਾਹੀ ਵਾਲੀ ਆ।
ਹੂੰ। ਜੀ, ਬਿਲਕੁਲ ਜੀ।
ਬੇਵਸਾਹੀ ਪੰਜਾਬੀ ਦਾ ਸ਼ਬਦ ਸਮਝਦੇ ਨਾ,
ਹਾਂਜੀ ਹਾਂਜੀ।
ਵੀ ਜਾਣੀ ਸਾਨੂੰ ਇੱਦਾਂ ਵਿਸ਼ਵਾਸ, ਸਾਨੂੰ ਪਤਾ ਹੀ ਨਹੀਂ ਪਿਆ ਇੱਦਾਂ।
ਹੂੰ।
ਹਰੇਕ ਤੇ ਸ਼ੱਕ ਕਰ ਰਿਹਾ ਬੰਦਾ, ਹਰੇਕ ਤੇ ਗਿਲਾ ਕਰ ਰਿਹਾ ਆ, ਕਿਤੇ ਧੰਨਵਾਦੀ ਨਹੀਂ, ਕਿਤੇ ਉਹਨੂੰ ਖੁਸ਼ੀ ਨਹੀਂ ਹੁੰਦੀ ਵੀ ਵਾਹ ਤਾਂ ਮੌਜ ਲੱਗ ਗਈ।
ਹਰ ਇੱਕ ਤੇ ਸ਼ੱਕ। ਹੂੰ। ਨਾ। ਸਹੀ ਹੈ ਜੀ, ਬਿਲਕੁਲ ਸਹੀ ਹੈ ਜੀ।
ਠੀਕ ਹੈ, ਹੁਣ ਜੇ ਮਤਲਬ 60 ਸਾਲ ਤੋਂ ਬੰਦਾ 100 ਸਾਲ ਤੋਂ ਪੈਸਾ ਕਮਾ ਰਿਹਾ ਆ ਔਰ ਅੰਬਾਰ ਲੱਗ ਗਿਆ ਉਹਦੇ ਕੋਲ, ਬੰਦਾ ਕਹਿੰਦਾ 250 ਪੈਟਰੋਲ ਪੰਪ ਆ ਇਹਦੇ ਕੋਲ,
ਹਾਂਜੀ।
300 ਟਰੱਕ ਆ ਇਹਦੇ ਚੱਲਦੇ।
ਹਾਂਜੀ।
ਜੇ ਤੁਸੀਂ ਇੱਦਾਂ ਵੈਸੇ ਆਮਦਨ ਦੀ ਗੱਲ ਕਰੋ, ਉਹਨੂੰ ਗਿਣੇ ਨਹੀਂ ਹੁੰਦੀ ਉਹ ਤਾਂ,
ਗਿਣਨੀ ਹੁੰਦੀ। ਹੂੰ।
ਹਨਾ। ਪਰ ਉਹਦੇ ਅੰਦਰ ਦਿਮਾਗ ਦੇ ਵਿੱਚ ਥਾਟ ਕੀ ਚੱਲ ਰਹੇ ਆ,
ਗੰਦ ਚੱਲ ਰਿਹਾ ਹੋਣਾ ਜੀ।
ਪੈਸਾ, ਜਾਂ ਤੀਵੀਂ ਤੋਂ ਗੁੱਸੇ ਆ, ਨੂੰਹ ਤੋਂ ਅਪਸੈਟ ਆ, ਮੁੰਡੇ ਨੇ ਇੱਦਾਂ, ਕੁੜੀ ਤੋਂ, ਮਤਲਬ ਜਾਂ ਰਿਲੇਸ਼ਨਸ਼ਿਪ ਦੇ ਬਾਰੇ ਸੋਚੀ ਜਾਂਦਾ ਜਾਂ ਪੈਸੇ ਬਾਰੇ ਸੋਚੀ ਜਾਂਦਾ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਚੀਜ਼ਾਂ ਦਾ ਮਾਈਂਡ ਤੇ, ਤੁਹਾਡੇ ਬ੍ਰੇਨ ਤੇ ਕੀ ਅਸਰ ਪੈਂਦਾ, ਤੁਹਾਡੇ ਮਾਈਂਡ ਨੇ ਹੈਲਥੀ ਕਿੱਦਾਂ ਰਹਿਣਾ ਆ।
ਹਾਂਜੀ।
ਹਨਾ। ਹੁਣ ਬੰਦਾ ਗਾਰਡਨਿੰਗ ਬਾਰੇ ਸੋਚੇ, ਬੰਦਾ ਸੈਰ ਕਰਨ ਬਾਰੇ ਸੋਚੇ ਕੁਛ, ਉਹ ਜਦੋਂ ਨਾ ਉਹ ਚੋਂ ਨਿਕਲ ਕੇ ਤੁਸੀਂ ਇੱਦਾਂ ਫਿਰ ਤੁਹਾਡੇ ਅੰਦਰ ਖਿਆਲ ਆਇਆ ਵੀ ਨਹੀਂ ਮੈਂ ਕਿਸੇ ਲਈ ਕੁਛ ਕਰਾਂ,
ਹੂੰ।
ਉਹਨ ਤੁਹਾਡਾ ਕਿਰਦਾਰ ਘੜਨਾ ਹੈ,
ਉਹਨੇ ਕਿਰਦਾਰ ਕੱਢਣਾ ਜੀ।
ਫਿਰ ਤੁਸੀਂ ਹੋਰ ਜਗ੍ਹਾ ਖੜੇ ਹੋਣਾ ਆ, ਫਿਰ ਤੁਹਾਡੇ ਅੰਦਰੋਂ ਦੂਜਿਆਂ ਨੂੰ ਲੁੱਟਣ ਦੀ ਬਿਰਤੀ ਨੇ ਮਾਈਨਸ ਹੁੰਦੇ ਜਾਣਾ, ਘਟਦੇ ਜਾਣਾ,
ਹੂੰ। ਜੀ।
ਦੂਜਿਆਂ ਨੂੰ ਉੱਚਾ ਚੁੱਕਣ ਦੀ ਬਿਰਤੀ ਨੇ ਵੱਡੀ ਹੁੰਦੀ ਜਾਣਾ, ਉਹ ਦਰਖਤ ਵੱਡਾ ਹੁੰਦਾ ਜਾਣਾ। ਇਹ ਨਹੀਂ ਹੈਗਾ ਕਿ ਤੁਸੀਂ ਆਪਣਾ ਪੈਸਾ ਵੰਡ ਦੋਗੇ ਉਹਨਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਨਹੀਂ, ਹਾਂਜੀ।
ਜਿਹੜਾ ਦੂਜੇ ਨੂੰ ਬਰਾਬਰ ਲਿਆਉਣ ਲਈ ਤੁਸੀਂ ਕੋਈ ਐਫਰਟ, ਕਿਸੇ ਨੂੰ ਮੋਰਲ ਸਪੋਰਟ ਦੇ ਦੇਣੀ ਹੈ ਤੁਸੀਂ।
ਹੂੰ। ਸਮਝ ਦੇ ਨਾਲ ਜੀ।
ਬਹੁਤ ਬਹੁਤ ਵਾਰੀ ਤੁਹਾਡੇ ਕੋਲ ਇਦਾਂ ਸਲਾਹ ਇੰਨੀ ਵਧੀਆ ਹੁੰਦੀ ਹੈ ਜਿਹੜੀ ਇਮਾਨਦਾਰ, ਜਾਣੀ ਪੰਜਾਬੀ ਸਲਾਹ ਵੀ ਇਮਾਨਦਾਰ ਨਹੀਂ ਦੇ ਸਕਦੇ, ਐਡੀ ਇਹ ਤੋਂ ਵੱਡੀ ਲਾਹਣਤ।
ਸਹੀ ਗੱਲ ਹੈ ਜੀ।
ਤੁਸੀਂ ਕਿਸੇ ਧੰਦੇ ਵਾਲੇ ਨੂੰ, ਕਿਸੇ ਟੈਕਸੀ ਵਾਲੇ ਨੂੰ ਪੁੱਛ ਕੇ ਦੇਖ ਲਓ, ਉਹ ਰੋਈ ਜਾਊਗਾ, ਹੈ ਨਹੀਂ ਜੀ ਕੁਛ ਵੀ, ਹੈ ਨਹੀਂ ਕੁਛ ਵੀ।
ਸਹੀ ਗੱਲ ਹੈ ਭਾਜੀ।
ਜਾਣੀ ਜਦੋਂ ਮੈਂ ਇੱਥੇ ਨਾ ਉਹ ਟਾਈਮ ਦੇਖਿਆ ਜਦੋਂ ਇਦਾਂ ਸੀ ਪਈ ਬੰਦੇ ਕਹਿੰਦੇ ਸੀ ਪਈ ਜੇ ਹੁਣ ਘੰਟੇ ਦੇ ਵਿੱਚ $250-300 ਬੰਦਾ ਬਣਾ ਲੈਂਦਾ ਪੀਕ ਟਾਈਮ ਤੇ,
ਹਾਂਜੀ।
18-18 ਘੰਟੇ ਬੰਦੇ ਕੰਮ ਕਰਦੇ ਸੀ।
ਹਾਂਜੀ।
ਉਹਨਾਂ ਨੂੰ ਵੀ ਜਦੋਂ ਕੋਈ ਪੁੱਛਦਾ ਸੀ ਨਾ ਇਦਾਂ 50 ਰੁਪਏ ਦਾ ਟੈਕਸੀ ਬਾਰੇ ਸੋਚਦੇ ਸੀ, ਉਹ ਨਾ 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 ਕੁਛ ਨਹੀਂ ਬਾਈ ਰੱਖਿਆ ਇਹਦੇ ਵਿੱਚ।
ਹੂੰ।
ਨਹੀਂ ਤਾਂ ਬੰਦਾ ਸਲਾਹ ਤਾਂ ਨੇਕ ਦੇ ਸਕਦਾ,
ਬਿਲਕੁਲ ਸਹੀ ਗੱਲ ਹੈ ਜੀ।
ਉਹਦੇ ਵਿੱਚੋਂ ਵੀ ਬੰਦੇ ਨੂੰ ਡਰ ਲੱਗਦਾ ਵੀ ਜੇ, ਹਾਲਾਂਕਿ ਜੇ ਹੁਣ ਬੰਦਾ ਸਲਾਹ ਦੇ ਦਊਗਾ ਵੀ ਦੇਖ ਭਾਈ ਇਦਾਂ ਵੀ 30-40 ਕੁ ਹਜ਼ਾਰ ਦੀ ਗੱਡੀ ਆਉਂਦੀ ਆ,
ਜੀ।
ਇੰਨੇ ਦਾ ਇਦਾਂ ਖਰਚਾ, ਵੀ ਜੇ ਐਵਰੇਜ ਤੁਸੀਂ ਇਦਾਂ 10-12 ਘੰਟੇ ਕੰਮ ਕਰਦੇ ਆ ਤਾਂ $400 ਤੱਕ ਖਰਚਾ ਆਇਆ ਹਫ਼ਤੇ ਦਾ,
ਹਾਂਜੀ।
ਠੀਕ ਹੈ। ਬਾਕੀ ਤੁਹਾਨੂੰ ਇਦਾਂ ਵੀ $1500 ਤੁਹਾਨੂੰ ਇਦਾਂ ਬਚ ਜਾਊਗਾ, ਉਹਦੇ ਵਿੱਚੋਂ ਦੇਖ ਲਓ ਵੀ ਤੁਸੀਂ ਆਪਣੇ ਦੂਜੇ ਟੁੱਟ ਭੱਜ ਆ, ਹੋਰ ਖਰਚੇ ਆ, ਜੇ ਤੁਸੀਂ ਜ਼ਿਆਦਾ ਮਿਹਨਤ ਕਰੋਗੇ ਤਾਂ ਇੰਨਾ ਕੁ।
ਹਾਂਜੀ।
ਉਹ ਨੇਕ ਸਲਾਹ ਹੋ ਗਈ। ਅਗਲਾ ਕਹਿੰਦਾ ਬਿਜ਼ਨਸ ਲੈਣਾ ਸੀ, ਹਾਂ ਕਹਿਣਾ ਵੀ ਪੈਟਰੋਲ ਪੰਪ 14-15 ਲੱਖ ਦਾ ਹੈਗਾ ਆ, ਵੀ ਉਹ 'ਚ 4 ਬੰਦੇ ਕੰਮ ਤੇ ਹੋਣੇ ਆ, ਤੁਸੀਂ ਤੀਵੀਂ ਆਦਮੀ 2 ਤਾਂ ਤੁਸੀਂ ਹੋ ਗਏ,
ਹਾਂਜੀ। ਹਾਂਜੀ।
4 ਬੰਦਿਆਂ ਦੀ ਟੋਟਲ ਮੰਨ ਲਓ ਬੰਦਾ ਕਹਿੰਦਾ 2 ਲੱਖ ਤਨਖਾਹ ਨਿਕਲਦੀ ਆ ਸਾਲ ਦੀ, ਜੇ ਤੁਸੀਂ 2 ਆਪ ਹੋਏ ਲੱਖ ਤਾਂ ਤੁਹਾਡੀ ਬਣ ਗਈ, ਤੇ ਸਾਰਾ ਕਰ ਕਰਾ ਕੇ 2 ਲੱਖ ਬਚ ਜਾਂਦਾ ਆ,
ਹਾਂਜੀ। ਹਾਂਜੀ। ਬਚ ਜਾਂਦਾ ਜੀ।
ਹਨਾ। ਵੀ ਤੁਸੀਂ ਜੇ ਹੁਣ 2 ਜਣੇ ਆਪ ਫੁੱਲ ਟਾਈਮ ਕੰਮ ਕਰਦੇ ਹੋਏ ਤੇ ਟੋਟਲ 3 ਲੱਖ ਤੁਹਾਡੇ ਕੋਲ ਆ ਜਾਊਗਾ।
ਹੂੰ। ਹਾਂਜੀ।
ਮਤਲਬ ਉੱਥੇ ਬੰਦਾ ਫਿਗਰ ਦੇਣ ਤੋਂ ਵੀ ਡਰਦਾ ਆ ਵੀ ਇੱਦਾਂ ਨਾ ਹੋਵੇ ਵੀ ਮੈਂ ਤਾਂ ਹੁਣ ਬੰਦਾ ਕਹਿੰਦਾ ਵੀ ਮੈਂ 40,000 ਤਾਂ ਕੈਸ਼ ਕੱਢਦਾ ਸੀ,
ਡਰਦਾ ਜੀ। ਹਾਂਜੀ।
ਇੰਨੇ ਦੀ GST ਖਾਂਦਾ ਸੀ, ਜੇ ਮੈਂ ਹੁਣ ਇੱਦਾਂ ਸਹੀ ਸਲਾਹ ਦੇ ਦਿੱਤੀ ਵੀ ਇੱਦਾਂ ਦੇਣਾ,
ਹਾਂ, ਹਾਂਜੀ।
ਯਾਨੀ ਹੋਰ ਕਿਸੇ ਨੂੰ ਬਰਾਬਰ ਕੀ ਚੱਕਣਾ।
ਹਾਂਜੀ।
ਹੁਣ ਇਸ ਵੇਲੇ ਵੀ ਬੰਦਾ ਕਹਿੰਦਾ ਪਿਆ ਆਏ ਹਾਏ ਮੈਨੂੰ ਤਾਂ ਤਰਸ ਬਹੁਤ ਆਉਂਦਾ, ਬੰਦਾ ਕਹੇ ਵੀ ਤੈਨੂੰ ਪਾ ਕੇ ਦਾ ਰੱਸਾ ਤੇਰੇ ਗਲ 'ਚ ਖੁੰਡਰਾਂ ਬੰਨ੍ਹ ਦੇਵੇ ਪਸ਼ੂਆਂ ਦੇ ਨਾਲ, ਤੈਨੂੰ ਕੀ ਹੱਕ ਹੈ ਤਰਸ ਕਰਨ ਦਾ ਦੂਜੇ ਦੇ ਉੱਤੇ?
ਬਿਲਕੁਲ ਜੀ।